ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਗੱਲ ਕਰਾਂਗੇ ਅਸੀਂ ਹਫਤੇ ਦੇ ਰਾਸ਼ੀਫਲ ਦੀ, ਯਾਨੀ ਕਿ 9 ਜਨਵਰੀ ਤੋਂ ਲੈ ਕੇ 15 ਜਨਵਰੀ ਦੇ ਰਾਸ਼ੀਫਲ ਦੀ। ਤਾਂ ਸਾਰੀ 12 ਰਾਸ਼ੀਆਂ ਦੇ ਉੱਪਰ ਇਸ ਹਫਤੇ ਕੀ ਕੁਝ ਹੋ ਸਕਦਾ ਹੈ, ਇਹ ਪੂਰਾ ਅਸੀਂ ਡਿਟੇਲ ਵਿੱਚ ਤੁਹਾਨੂੰ ਦੱਸਾਂਗੇ। ਇਹ ਜੋ ਅਸੀਂ ਜਾਣਕਾਰੀ ਦੇ ਰਹੇ ਹਾਂ, ਇਹ ਨਾਮ ਰਾਸ਼ੀ ਦੇ ਉੱਤੇ ਆਧਾਰਿਤ ਹੈ ਤੇ ਤੁਹਾਨੂੰ ਆਪਣੀ ਨਾਮ ਵਾਲੀ ਰਾਸ਼ੀ ਪਤਾ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਵਾਂ ਕਿ ਇਸ ਹਫਤੇ ਇੱਕ ਅਨੋਖੀ ਘਟਨਾ ਹੋ ਰਹੀ ਹੈ। ਧਨੂ ਰਾਸ਼ੀ ਵਿੱਚ ਸੋਮ, ਮੰਗਲ, ਬੁੱਧ, ਹਾਂਜੀ, ਇਹ ਸਭ ਤਿੰਨੋਂ ਇਕੱਠੇ ਹੋ ਕੇ ਬੈਠੇ ਹਨ ਤੇ ਜਦੋਂ ਇਹ ਸੋਮ, ਮੰਗਲ, ਬੁੱਧ ਤਿੰਨੋਂ ਇਕੱਠੇ ਹੋ ਕੇ ਇੱਕ ਰਾਸ਼ੀ ਵਿੱਚ ਬੈਠਦੇ ਹਨ ਤਾਂ 12 ਰਾਸ਼ੀਆਂ ਵਿੱਚੋਂ 7 ਰਾਸ਼ੀਆਂ ਦਾ ਖਰਚਾ ਜਿਹੜਾ ਹੈ ਬਹੁਤ ਵੱਧ ਜਾਂਦਾ ਹੈ। ਤੇ ਉਹ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਦਾ ਖਰਚਾ ਇਸ ਹਫਤੇ ਬਹੁਤ ਜ਼ਿਆਦਾ ਵਧਣ ਵਾਲਾ ਹੈ, ਨਾਲ ਦੇ ਨਾਲ ਤੁਹਾਡੇ ਕੈਰੀਅਰ ਵਿੱਚ ਕੀ ਪ੍ਰਭਾਵ ਪਏਗਾ, ਤੁਹਾਡੀ ਲਵ ਰਿਲੇਸ਼ਨਸ਼ਿਪ, ਸਭ ਦੇ ਬਾਰੇ ਡਿਟੇਲ ਵਿੱਚ ਗੱਲ ਕਰਦੇ ਹਾਂ। ਤੇ ਸਭ ਤੋਂ ਪਹਿਲੇ ਗੱਲ ਕਰ ਲੈਂਦੇ ਹਾਂ ਮੇਸ਼ ਰਾਸ਼ੀ ਦੀ। ਤਾਂ ਦੇਖੋ ਜੀ, ਮੇਸ਼ ਰਾਸ਼ੀ ਵਾਲਿਆਂ ਦੀ ਸਭ ਤੋਂ ਪਹਿਲੇ ਅਸੀਂ ਹੈਲਥ ਦੀ ਗੱਲ ਕਰ ਲੈਂਦੇ ਹਾਂ, ਤੁਹਾਡੀ ਸਿਹਤ ਦੀ ਗੱਲ ਕਰਦੇ ਹਾਂ। ਤਾਂ ਇਸ ਹਫਤੇ ਤੁਹਾਡੀ ਸਿਹਤ ਜਿਹੜੀ ਹੈ ਬਹੁਤ ਜ਼ਿਆਦਾ ਅੱਛੀ ਰਹਿਣ ਵਾਲੀ ਹੈ। ਤੁਸੀਂ ਪਾਠ ਪੂਜਾ ਵਿੱਚ ਲੀਨ ਰਹੋਗੇ, ਕਿਸੇ ਮੰਦਿਰ ਵਿੱਚ ਜਾ ਕੇ ਕੋਈ ਦਾਨ ਕਰਨ ਵਾਲੇ ਹੋ, ਭੰਡਾਰੇ ਵਿੱਚ ਕੋਈ ਦਾਨ ਕਰਨ ਵਾਲੇ ਹੋ ਜਾਂ ਕੋਈ ਤੁਸੀਂ ਕੋਈ ਕੰਬਲ ਵਗੈਰਾ ਦਾਨ ਕਰਨ ਵਾਲੇ ਹੋ। ਪੈਸਿਆਂ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ ਤੁਹਾਡੀ ਪੈਸਿਆਂ ਦੀ ਸਥਿਤੀ ਨਾਰਮਲ ਰਹਿਣ ਵਾਲੀ ਹੈ। ਸੋਮ, ਮੰਗਲ, ਬੁੱਧ ਗ੍ਰਹਿ ਜਿਹੜੇ ਤਿੰਨੋਂ ਇਕੱਠੇ ਹੋ ਰਹੇ ਹਨ, ਉਸ ਦੇ ਕਾਰਨ ਤੁਹਾਡੇ ਘਰ ਦੇ ਕਿਸੇ ਮੈਂਬਰ ਦੇ ਉੱਤੇ ਤੁਹਾਡਾ ਖਰਚਾ ਹੋਵੇਗਾ, ਭਾਵੇਂ ਤੁਸੀਂ ਆਪਣੇ ਮਾਤਾ ਪਿਤਾ, ਭੈਣ ਭਰਾ ਜਾਂ ਆਪਣੀ ਸੰਤਾਨ ਦੇ ਉੱਤੇ ਕੁਝ ਖਰਚਾ ਕਰਦੇ ਨਜ਼ਰ ਆਓਗੇ। ਇੱਕ ਵਿਸ਼ੇਸ਼ ਗੱਲ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਜਿਸ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੈ। 10 ਜਨਵਰੀ ਤੋਂ ਲੈ ਕੇ 15 ਜਨਵਰੀ ਦੇ ਵਿੱਚ ਜੇਕਰ ਤੁਸੀਂ ਕੋਈ ਟ੍ਰਾਂਜੈਕਸ਼ਨ ਪੈਸਿਆਂ ਦੀ ਕਰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਇੱਕ ਨਿੱਕੀ ਜਿਹੀ ਗਲਤੀ ਵੀ ਤੁਹਾਡਾ ਕਾਫੀ ਨੁਕਸਾਨ ਕਰ ਸਕਦੀ ਹੈ, ਕਿਉਂਕਿ ਬੈਂਕਾਂ ਦੇ ਚੱਕਰ ਦਾ ਤੁਹਾਡਾ ਯੋਗ ਬਣਦਾ ਦਿਖਾਈ ਦੇ ਰਿਹਾ ਹੈ। ਕਰੀਅਰ ਦੇ ਬਾਰੇ ਅਸੀਂ ਗੱਲ ਕਰੀਏ ਤਾਂ ਇਸ ਹਫਤੇ ਤੁਹਾਡੇ ਕਾਰਜ ਖੇਤਰ ਵਿੱਚ ਕੁਝ ਪਰਿਵਰਤਨ ਹੋ ਸਕਦਾ ਹੈ ਜਾਂ ਫਿਰ ਤੁਹਾਨੂੰ ਕੋਈ ਗੁੱਡ ਨਿਊਜ਼, ਕੋਈ ਅੱਛੀ ਸੂਚਨਾ ਵੀ ਮਿਲ ਸਕਦੀ ਹੈ। ਹੁਣ ਤੁਹਾਡੇ ਵਿਵਾਹਿਕ ਜੀਵਨ ਦੀ ਗੱਲ ਕਰੀਏ ਤਾਂ ਦੇਖੋ ਜੀ, ਭਾਵੇਂ ਤੁਸੀਂ ਪਤੀ ਪਤਨੀ ਹੋ, ਪ੍ਰੇਮੀ ਪ੍ਰੇਮਿਕਾ ਹੋ, ਵੈਸੇ ਤਾਂ ਤੁਹਾਡਾ ਜਿਹੜਾ ਲਵ ਲਾਈਫ ਹੈ ਉਹ ਅੱਛੀ ਚੱਲਣ ਵਾਲੀ ਹੈ, ਪਰ ਤੁਹਾਡੇ ਪਾਰਟਨਰ ਦੀ ਸਿਹਤ ਇਸ ਹਫਤੇ ਥੋੜੀ ਖਰਾਬ ਰਹਿ ਸਕਦੀ ਹੈ। ENT ਦੀ ਪ੍ਰੋਬਲਮ ਜਾਂ ਕੋਈ ਇਨਫੈਕਸ਼ਨ ਦੀ। ਕਹਿਣ ਦਾ ਮਤਲਬ ਹੈ ਕਿ ਜੋ ਲੇਡੀਜ਼ ਹੈ ਉਹਨਾਂ ਨੂੰ ਇਸ ਹਫਤੇ ਕੋਈ ਨਾ ਕੋਈ ਹੈਲਥ ਇਸ਼ੂ ਆ ਸਕਦੇ ਹਨ। ਹੁਣ ਗੱਲ ਕਰ ਲੈਂਦੇ ਹਾਂ ਆਪਾਂ ਰਿਸ਼ਭ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਰਿਸ਼ਭ ਰਾਸ਼ੀ ਵਾਲਿਆਂ ਵਾਸਤੇ ਇਹ ਹਫਤਾ 9 ਜਨਵਰੀ ਤੋਂ ਲੈ ਕੇ 15 ਜਨਵਰੀ ਤੱਕ ਦਾ ਸਿਹਤ ਦੇ ਮਾਮਲੇ ਵਿੱਚ ਅੱਛਾ ਨਹੀਂ ਹੈ। ਤੁਹਾਡੀ ਮਾਤਾ ਜੀ ਦੀ ਤਬੀਅਤ ਖਰਾਬ ਰਹਿ ਸਕਦੀ ਹੈ ਜਾਂ ਫਿਰ ਤੁਹਾਡਾ ਮਨ ਅਸ਼ਾਂਤ ਰਹਿ ਸਕਦਾ ਹੈ। ਇਸ ਹਫਤੇ ਐਸਾ ਯੋਗ ਬਣਦਾ ਨਜ਼ਰ ਆ ਰਿਹਾ ਹੈ। ਪੈਸਿਆਂ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ ਸੂਰਯ, ਮੰਗਲ, ਬੁੱਧ ਇਹ ਤਿੰਨੋਂ ਗ੍ਰਹਿ ਇਕੱਠੇ ਬੈਠੇ ਹਨ ਤੇ ਇਸ ਦੇ ਕਾਰਨ ਤੁਹਾਨੂੰ ਇਸ ਹਫਤੇ ਰਿਸ਼ਭ ਰਾਸ਼ੀ ਵਾਲਿਆਂ ਨੂੰ ਬਹੁਤ ਵੱਡਾ ਲਾਭ ਹੋ ਸਕਦਾ ਹੈ ਜਾਂ ਸਮਝ ਲਓ ਕਿ ਕੋਈ ਗੁੱਡ ਨਿਊਜ਼ ਤੁਹਾਨੂੰ ਮਿਲ ਸਕਦੀ ਹੈ। ਜਾਂ ਫਿਰ ਇਸ ਤਰ੍ਹਾਂ ਦੀ ਕਹਿ ਸਕਦੇ ਹਾਂ ਕਿ ਇਸ ਹਫਤੇ ਤੁਹਾਨੂੰ ਤਿੰਨ ਵੱਡੇ ਲਾਭ ਮਿਲਣ ਵਾਲੇ ਹਨ। ਨੰਬਰ 1 ਤੇ ਤੁਹਾਡਾ ਕੋਈ ਸਰਕਾਰੀ ਜੇਕਰ ਕੰਮ ਹੈ, ਉਹਦੇ 'ਚ ਪ੍ਰੋਬਲਮ ਜਾਰੀ ਹੈ, ਉਹਦਾ ਤੁਹਾਨੂੰ ਹੱਲ ਮਿਲੇਗਾ। ਨੰਬਰ 2, ਕੋਈ ਤੁਹਾਡੀ ਵੱਡੀ ਡੀਲ ਹੋ ਸਕਦੀ ਹੈ। ਤੀਜੇ ਨੰਬਰ ਤੇ ਜੇਕਰ ਤੁਸੀਂ ਕੋਈ ਮਕਾਨ ਜਾਂ ਕੋਈ ਵੀ ਆਪਣੀ ਪ੍ਰਾਪਰਟੀ ਖਰੀਦਣਾ ਚਾਹ ਰਹੇ ਹੋ, ਉਹਦੇ 'ਚ ਵੀ ਉਹ ਲਾਭ ਹੋ ਸਕਦਾ ਹੈ। ਵੇਚਣਾ ਚਾਹ ਰਹੇ ਹੋ ਤਾਂ ਉਹਦੇ ਵਿੱਚ ਵੀ ਉਹ ਤੁਹਾਨੂੰ ਬੜਾ ਪ੍ਰੋਫਿਟ ਦੇ ਕੇ ਜਾਏਗੀ। ਹੁਣ ਤੁਹਾਡੇ ਕਰੀਅਰ ਦੀ ਗੱਲ ਕਰੀਏ ਤਾਂ ਤੁਹਾਡੇ ਆਫਿਸ ਵਿੱਚ ਤੁਹਾਡੇ ਕਿਸੇ ਮਹਿਲਾ ਕੁਲੀਗ ਜੋ ਹੈ, ਉਹਦੇ ਨਾਲ ਤੁਹਾਡਾ ਵਾਦ ਵਿਵਾਦ ਹੋ ਸਕਦਾ ਹੈ, ਬਹਿਸਬਾਜ਼ੀ ਹੋ ਸਕਦੀ ਹੈ। ਬਾਕੀ ਤੁਹਾਡਾ ਕਰੀਅਰ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਨਾਰਮਲ ਚੱਲੇਗਾ। ਬਸ ਇਸ ਮਹਿਲਾ ਕਰਮਚਾਰੀ ਦੇ ਨਾਲ ਤੁਹਾਡੀ ਥੋੜੀ ਗਰਮਾ ਗਰਮੀ ਹੋ ਸਕਦੀ ਹੈ। ਹੁਣ ਰਿਲੇਸ਼ਨਸ਼ਿਪ ਦੀ ਗੱਲ ਕਰੀਏ, ਭਾਵੇਂ ਤੁਸੀਂ ਪਤੀ ਪਤਨੀ ਹੋ ਜਾਂ ਪ੍ਰੇਮੀ ਪ੍ਰੇਮਿਕਾ ਹੋ, ਤਾਂ ਤੁਹਾਡਾ ਇਹ ਜਿਹੜਾ ਹਫਤਾ ਹੈ ਨਾਰਮਲ ਜਾਣ ਵਾਲਾ ਹੈ। ਪਰ ਜਿਹੜਾ ਤੁਹਾਡਾ ਪਾਰਟਨਰ ਹੈ, ਉਸ ਦਾ ਮੋਬਾਈਲ ਸੰਬੰਧੀ ਜਾਂ ਕੋਈ ਵਾਹਨ ਤੇ ਖਰਚਾ ਹੋ ਸਕਦਾ ਹੈ। ਇਸ ਤੋਂ ਇਲਾਵਾ ਤੁਹਾਡੇ ਮਾਤਾ ਪਿਤਾ ਦੇ ਨਾਲ ਤੁਹਾਡੇ ਪਾਰਟਨਰ ਦਾ ਕੋਈ ਵਾਦ ਵਿਵਾਦ ਹੋ ਸਕਦਾ ਹੈ। ਤੁਹਾਡੇ ਵਾਸਤੇ ਇਹ ਹਫਤਾ ਅੱਛਾ ਹੈ, ਪਰ ਤੁਹਾਡੇ ਪਾਰਟਨਰ ਵਾਸਤੇ ਥੋੜਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜੈਮਿਨਾਈ ਯਾਨੀ ਕਿ ਮਿਥੁਨ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਬਈ, ਤੁਹਾਡੇ ਤਾਂ ਬੜੇ ਵਧੀਆ ਕੰਮ ਇਸ ਹਫਤੇ ਬਣਦੇ ਨਜ਼ਰ ਆ ਰਹੇ ਹਨ। ਦੋ ਜਗ੍ਹਾ ਤੋਂ ਤੁਹਾਡੀ ਕਿਸੇ ਵੀ ਕੰਮ ਦੀ ਇੱਛਾ ਪੂਰਤੀ, ਤੁਹਾਡੀ ਇੱਛਾ ਪੂਰਤੀ ਹੋ ਸਕਦੀ ਹੈ, ਜਾਂ ਘਰ ਸੰਬੰਧੀ ਤੁਸੀਂ ਕੋਈ ਕੰਮ ਨਵਾਂ ਸ਼ੁਰੂ ਕਰਾ ਸਕਦੇ ਹੋ, ਜਾਂ ਘਰ ਸੰਬੰਧੀ ਜਿਹੜੀ ਵੀ ਤੁਸੀਂ ਆਪਣੇ ਤੁਹਾਡੇ ਦਿਮਾਗ ਵਿੱਚ ਸੋਚ ਚੱਲ ਰਹੀ ਹੈ, ਉਹ ਤੁਹਾਡਾ ਇਸ ਹਫਤੇ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਕਹਿਣ ਦਾ ਭਾਵ ਘਰ ਦਾ ਛੋਟਾ ਮੋਟਾ ਕੰਮ ਕਰਾ ਸਕਦੇ ਹੋ, ਬਾਥਰੂਮ ਦਾ ਕੰਮ ਕਰਾ ਸਕਦੇ ਹੋ, ਘਰ ਦਾ ਛੋਟੇ ਮੋਟੀਆਂ ਚੀਜ਼ਾਂ ਦਾ ਕੰਮ ਕਰਾ ਸਕਦੇ ਹੋ। ਕਾਰਜ ਖੇਤਰ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਤੁਹਾਡਾ ਬੜਾ ਹੀ ਅੱਛਾ ਰਹਿਣ ਵਾਲਾ ਹੈ ਇਹ ਹਫਤਾ। ਹੋ ਸਕਦਾ ਹੈ ਕਿ ਤੁਹਾਨੂੰ ਕੋਈ ਵੱਡੀ ਡੀਲ ਮਿਲ ਸਕਦੀ ਹੈ, ਤਾਂ ਇਹ ਦੋ ਵੱਡੇ ਕੰਮ ਤੁਹਾਡੇ ਇਸ ਹਫਤੇ ਬਣਨ ਵਾਲੇ ਹਨ। ਇਸ ਦੇ ਨਾਲ ਨਾਲ ਕੰਮ ਸੰਬੰਧੀ ਕਿਸੇ ਯਾਤਰਾ ਦਾ ਯੋਗ ਵੀ ਬਣਦਾ ਨਜ਼ਰ ਆ ਰਿਹਾ ਹੈ। ਕਹਿਣ ਦਾ ਭਾਵ ਹੈ ਕਿ ਇਹ ਹਫਤਾ ਜਿਹੜਾ ਹੈ ਮਿਥੁਨ ਰਾਸ਼ੀ ਵਾਸਤੇ ਕੰਮ ਦੇ ਪ੍ਰਤੀ ਡੈਡੀਕੇਟਿਡ ਹੈ। ਹਫਤੇ ਦੇ ਆਖਿਰ ਵਿੱਚ ਯਾਨੀ ਕਿ 10 ਤੋਂ 15 ਜਨਵਰੀ ਦੇ ਵਿੱਚ ਤੁਹਾਨੂੰ ਕੋਈ ਖੁਸ਼ਖਬਰੀ ਮਿਲ ਸਕਦੀ ਹੈ, ਜਾਂ ਤਾਂ ਪਰਿਵਾਰ ਸੰਬੰਧੀ ਖੁਸ਼ਖਬਰੀ ਮਿਲ ਸਕਦੀ ਹੈ ਜਾਂ ਤੁਹਾਨੂੰ ਕੋਈ ਵੱਡੀ ਡੀਲ ਮਿਲ ਸਕਦੀ ਹੈ। ਤੁਹਾਡੇ ਲਵ ਰਿਲੇਸ਼ਨਸ਼ਿਪ ਦੀ ਗੱਲ ਕਰੀਏ ਤਾਂ ਭਾਵੇਂ ਪਤੀ ਪਤਨੀ ਹੈ, ਪ੍ਰੇਮੀ ਪ੍ਰੇਮਿਕਾ ਹੈ, ਤਾਂ ਤੁਹਾਡੇ ਵਾਸਤੇ ਇਹ ਹਫਤਾ ਬਹੁਤ ਹੀ ਵਧੀਆ ਹੈ। ਤੁਸੀਂ ਆਪਣੇ ਪਾਰਟਨਰ ਨੂੰ ਖੁਸ਼ ਕਰਨ ਵਾਸਤੇ ਕੋਈ ਸ਼ਾਪਿੰਗ ਕਰਾਉਣ ਵਾਲੇ ਹੋ ਜਾਂ ਕੋਈ ਗਿਫਟ ਦੇਣ ਵਾਲੇ ਹੋ। ਕੁੱਲ ਮਿਲਾ ਕੇ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਇਹ ਹਫਤਾ ਵਧੀਆ ਜਾਣ ਵਾਲਾ ਹੈ। ਹੁਣ ਗੱਲ ਕਰਦੇ ਹਾਂ ਆਪਾਂ ਕਰਕ ਰਾਸ਼ੀ ਯਾਨੀ ਕਿ ਕੈਂਸਰ। ਤਾਂ ਦੇਖੋ ਜੀ, 9 ਤੋਂ ਲੈ ਕੇ 15 ਜਨਵਰੀ ਦੇ ਵਿੱਚ ਤੁਹਾਨੂੰ ਸੰਤਾਨ ਸੰਬੰਧੀ ਕੋਈ ਚਿੰਤਾ ਸਤਾ ਸਕਦੀ ਹੈ, ਜਾਂ ਫਿਰ ਸੰਤਾਨ ਨਾਲ ਤੁਹਾਡੇ ਕੋਈ ਵਾਦ ਵਿਵਾਦ ਹੋ ਸਕਦਾ ਹੈ, ਜਾਂ ਸੰਤਾਨ ਸੰਬੰਧੀ ਕਿਸੇ ਕੰਮ ਨੂੰ ਲੈ ਕੇ ਤੁਸੀਂ ਚਿੰਤਾ ਵਿੱਚ ਰਹਿ ਸਕਦੇ ਹੋ।
ਆਪਣੀ ਸੰਤਾਨ ਦੇ ਸੰਬੰਧੀ ਕੰਮਾਂ ਨੂੰ ਪੂਰਾ ਕਰਨ ਵਾਸਤੇ ਤੁਸੀਂ ਆਪਣੀ ਜਾਣ ਪਹਿਚਾਨ ਵੀ ਲੜਾਉਣ ਵਾਲੇ ਹੋ ਜਾਂ ਕਾਫੀ ਸਾਰੇ ਤੁਸੀਂ ਫੋਨ ਵੀ ਕਰਨ ਵਾਲੇ ਹੋ। ਕਹਿਣ ਦਾ ਮਤਲਬ ਹੈ, ਇਸ ਹਫਤੇ ਤੁਸੀਂ ਆਪਣੀ ਸੰਤਾਨ ਦੇ ਕੰਮ ਦੇ ਪ੍ਰਤੀ ਥੋੜੇ ਚਿੰਤਾਗ੍ਰਸਤ ਰਹਿਣ ਵਾਲੇ ਹੋ। ਇਸ ਹਫਤੇ ਤੁਸੀਂ ਬਿਲਕੁਲ ਵੀ ਜਲਦਬਾਜ਼ੀ ਵਿੱਚ ਕੋਈ ਵੀ ਕੰਮ ਨਾ ਕਰਨਾ, ਜਿਸ ਨਾਲ ਤੁਹਾਡੇ ਕੋਲ ਕੋਈ ਵੱਡੀ ਗਲਤੀ ਹੋ ਸਕਦੀ ਹੈ, ਜਿਸ ਦਾ ਖਮਿਆਜ਼ਾ ਤੁਹਾਨੂੰ ਭੁਗਤਣਾ ਪੈ ਸਕਦਾ ਹੈ। ਇਸ ਹਫਤੇ ਤੁਹਾਡੇ ਆਪਣੇ ਭੈਣ ਭਰਾ ਨਾਲ ਜਾਂ ਮਾਤਾ ਪਿਤਾ ਜੀ ਦੇ ਨਾਲ ਹਲਕੀ ਬਹਿਸਬਾਜ਼ੀ ਰਹਿ ਸਕਦੀ ਹੈ, ਥੋੜੀ ਜਿਹੀ ਤੁਹਾਨੂੰ ਟੈਨਸ਼ਨ ਰਹਿ ਸਕਦੀ ਹੈ। ਇਸ ਹਫਤੇ ਤੁਹਾਨੂੰ ਕੰਮ ਦੇ ਸਿਲਸਿਲੇ ਵਿੱਚ ਕਿਸੇ ਦੂਜੇ ਸ਼ਹਿਰ ਵਿੱਚ ਯਾਤਰਾ ਕਰਨੀ ਪੈ ਸਕਦੀ ਹੈ ਜਾਂ ਕਿਸੇ ਨਦੀ, ਪਹਾੜ ਤੇ ਵੀ ਯਾਤਰਾ ਕਰਨ ਤੁਸੀਂ ਜਾ ਸਕਦੇ ਹੋ। ਪੈਸਿਆਂ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ ਇਸ ਹਫਤੇ ਤੁਹਾਡੀ ਨਾਰਮਲ ਯਾਨੀ ਕਿ ਸਮਾਨਿਆ ਰਹਿਣ ਵਾਲੀ ਹੈ। ਇਸ ਤੋਂ ਇਲਾਵਾ ਤੁਹਾਨੂੰ ਕਮਰ ਵਿੱਚ ਦਰਦ ਜਾਂ ਹੱਥਾਂ ਪੈਰਾਂ ਵਿੱਚ ਦਰਦ ਦੀ ਥੋੜੀ ਜਿਹੀ ਪਰੇਸ਼ਾਨੀ ਰਹਿ ਸਕਦੀ ਹੈ। ਕੁੱਲ ਮਿਲਾ ਕੇ ਜਿਹੜਾ ਪੈਸਿਆਂ ਵਾਸਤੇ ਤੁਹਾਡੇ ਵਾਸਤੇ ਇਹ ਹਫਤਾ ਸਮਾਨਿਆ ਹੈ, ਕਰੀਅਰ ਵਾਸਤੇ ਸਮਾਨਿਆ ਹੈ। ਰਿਲੇਸ਼ਨਸ਼ਿਪ ਵਿੱਚ ਜਿਹੜੀ ਥੋੜੀ ਬਹੁਤ ਪ੍ਰੋਬਲਮ ਨਜ਼ਰ ਆ ਰਹੀ ਹੈ, ਬਸ ਉਸ ਤੇ ਤੁਸੀਂ ਧਿਆਨ ਦੇਣਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਤਾਂ ਦੇਖੋ ਜੀ, 9 ਤੋਂ ਲੈ ਕੇ 15 ਜਨਵਰੀ ਤੱਕ ਤੁਹਾਨੂੰ ਜੋ ਗੱਡੀ ਤੁਸੀਂ ਕੋਈ ਵੀ ਚਲਾਣੀ ਹੈ, ਉਸ ਦੇ ਵਿੱਚ ਤੁਸੀਂ ਸਾਵਧਾਨ ਰਹਿਣਾ ਹੈ। ਇਸ ਤੋਂ ਇਲਾਵਾ ਕੋਈ ਸਰਕਾਰੀ ਨੋਟਿਸ ਤੁਹਾਨੂੰ ਆ ਸਕਦਾ ਹੈ, ਕੋਈ ਸਰਕਾਰੀ ਚਲਾਨ ਤੁਹਾਨੂੰ ਕੱਟਣਾ ਪੈ ਸਕਦਾ ਹੈ, ਕੋਈ ਬਿੱਲ ਐਸਾ ਜਾਂ ਕੋਈ ਨੋਟਿਸ ਤੁਹਾਨੂੰ ਐਸਾ ਆ ਸਕਦਾ ਹੈ ਜਿਸ ਦੇ ਕਾਰਨ ਤੁਹਾਡੇ ਸਰਕਾਰੀ ਦਫ਼ਤਰ ਵਿੱਚ ਚੱਕਰ ਲੱਗ ਸਕਦੇ ਹਨ। ਤੁਹਾਡੇ ਕਾਰਜ ਖੇਤਰ ਵਿੱਚ ਵਾਸਤੇ ਵੀ ਇਹ ਹਫਤਾ ਚੰਗਾ ਨਜ਼ਰ ਨਹੀਂ ਆ ਰਿਹਾ ਹੈ। ਤੁਸੀਂ ਜੋ ਵੀ ਕੰਮ ਕਰੋਗੇ, ਉਹ ਤੁਹਾਡੇ ਤੋਂ ਦੂਰ ਹੁੰਦਾ ਚਲਾ ਜਾਏਗਾ। ਕਹਿਣ ਦਾ ਭਾਵ ਕਿ ਉਹ ਡਿਲੇ ਹੁੰਦਾ ਜਾਏਗਾ। ਇਸ ਕਰਕੇ ਇਸ ਦੀ ਟੈਨਸ਼ਨ ਵਿੱਚ ਤੁਸੀਂ ਥੋੜਾ ਬਹੁਤ ਪਰੇਸ਼ਾਨ ਰਹੋਗੇ। ਕਹਿਣ ਦਾ ਭਾਵ ਤੁਸੀਂ ਕਹਿ ਸਕਦੇ ਹੋ ਕਿ ਇਸ ਹਫਤੇ ਤੁਹਾਡਾ ਲੱਕ ਦਾ ਤੁਹਾਨੂੰ ਸਾਥ ਨਹੀਂ ਮਿਲੇਗਾ। ਜਿਸ ਕੰਮ ਤੇ ਤੁਸੀਂ ਮਿਹਨਤ ਕੀਤੀ ਹੈ, ਹੋ ਸਕਦਾ ਹੈ ਕੋਈ ਦੂਜਾ ਬੰਦਾ ਕਰੈਕ ਕਰ ਲਵੇ, ਉਹ ਡੀਲ ਦੂਜੇ ਬੰਦੇ ਨੂੰ ਮਿਲ ਸਕਦੀ ਹੈ। ਆਪਣੇ ਸੀਨੀਅਰ ਬੌਸ ਦੇ ਨਾਲ ਵੀ ਥੋੜੇ ਤੁਹਾਡੇ ਰਿਲੇਸ਼ਨ ਜਿਹੜੇ ਹੈ ਵਾਦ ਵਿਵਾਦ ਵਾਲੇ ਰਹਿ ਸਕਦੇ ਹਨ। ਇਸ ਤੋਂ ਇਲਾਵਾ ਤੁਸੀਂ ਠੰਡੀ ਚੀਜ਼ ਦਾ ਸੇਵਨ ਇਸ ਹਫਤੇ ਬਿਲਕੁਲ ਨਹੀਂ ਕਰਨਾ ਹੈ, ਨਹੀਂ ਤਾਂ ਤੁਹਾਨੂੰ ਕਫ ਐਂਡ ਕੋਲਡ ਜਾਂ ਸਰਦੀ ਖਾਂਸੀ ਦਾ ਤੁਹਾਨੂੰ ਸਵਾਸਥ ਸੰਬੰਧੀ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਹਫਤੇ ਤੁਸੀਂ ਸ਼ੇਅਰ ਮਾਰਕੀਟ ਜਾਂ ਧਨ ਵਿੱਚ ਆਪਣਾ ਪੈਸਾ ਨਹੀਂ ਲਗਾਉਣਾ ਹੈ, ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਕਿਸੇ ਨੂੰ ਵੀ ਤੁਸੀਂ ਆਪਣਾ ਪੈਸਾ ਉਧਾਰ ਨਹੀਂ ਦੇਣਾ ਹੈ। ਲਵ ਰਿਲੇਸ਼ਨਸ਼ਿਪ, ਭਾਵੇਂ ਤੁਸੀਂ ਪਤੀ ਪਤਨੀ ਹੋ ਜਾਂ ਪ੍ਰੇਮੀ ਪ੍ਰੇਮਿਕਾ ਹੋ, ਤਾਂ ਤੁਹਾਡੇ ਵਾਸਤੇ ਇਹ ਹਫਤਾ ਅੱਛਾ ਨਹੀਂ ਰਹਿਣ ਵਾਲਾ ਹੈ। ਤੁਹਾਡਾ ਜੋ ਪਾਰਟਨਰ ਹੈ, ਤੁਹਾਡੇ ਨਾਲ ਹੋ ਸਕਦਾ ਹੈ ਉਹੀ ਲੜਾਈ ਜਾਂ ਬਹਿਸਬਾਜ਼ੀ ਕਰਨ ਦੀ ਕੋਸ਼ਿਸ਼ ਕਰੇਗਾ, ਤੁਹਾਨੂੰ ਤਾਨਾਬਾਜ਼ੀ ਕਰਕੇ ਤੁਹਾਡੇ ਨਾਲ ਲੜਾਈ ਕਰਨ ਦੀ ਕੋਸ਼ਿਸ਼ ਕਰੇਗਾ। ਮੋਟਾ ਮੋਟੀ ਜੇ ਦੇਖਿਆ ਜਾਵੇ ਤਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ ਇਹ ਹਫਤਾ ਥੋੜਾ ਭਾਰੀ ਹੀ ਹੈ।
ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੰਨਿਆ ਰਾਸ਼ੀ ਯਾਨੀ ਕਿ ਵਿਰਗੋ ਵਾਲਿਆਂ ਦੀ। ਤਾਂ ਦੇਖੋ ਜੀ, ਤੁਹਾਨੂੰ ਇਸ ਹਫਤੇ ਇੱਕ ਅੱਛੀ ਖਬਰ ਤੇ ਇੱਕ ਬੁਰੀ ਖਬਰ ਮਿਲ ਸਕਦੀ ਹੈ। ਤੁਹਾਡੇ ਜੋ ਪਾਰਟਨਰ ਦਾ ਆਫਿਸ ਵੱਲੋਂ, ਕਾਰਜ ਖੇਤਰ ਵੱਲੋਂ ਜਾਂ ਧਨ ਸੰਬੰਧੀ ਰੁਕਿਆ ਹੋਇਆ ਕੰਮ ਵਿੱਚ ਤੁਹਾਨੂੰ ਕੋਈ ਸ਼ੁਭ ਸੂਚਨਾ ਮਿਲ ਸਕਦੀ ਹੈ, ਯਾਨੀ ਕਿ ਤੁਹਾਡਾ ਪਾਰਟਨਰ ਤੁਹਾਨੂੰ ਕੋਈ ਅੱਛੀ ਸੂਚਨਾ ਦੇ ਸਕਦਾ ਹੈ। ਇਹ ਤਾਂ ਹੈ ਖੁਸ਼ਖਬਰੀ। ਤੇ ਬੁਰੀ ਖਬਰ ਇਹ ਹੈ ਕਿ ਤੁਸੀਂ ਜੋ ਆਪਣੇ ਆਫਿਸ ਵਿੱਚ ਕੰਮ ਕਰ ਰਹੇ ਹੋ, ਉਸ ਦਾ ਕਿਹਾ ਜਾਂਦਾ ਹੈ ਨਾ ਕਿ ਉਸ ਦਾ ਤੁਹਾਡਾ ਸ਼੍ਰੇਅ ਜਿਹੜਾ ਹੈ ਉਹ ਦੂਸਰੇ ਬੰਦੇ ਨੂੰ ਦਿੱਤਾ ਜਾਏਗਾ। ਮਤਲਬ ਕਿ ਕੰਮ ਮਿਹਨਤ ਤਾਂ ਤੁਸੀਂ ਕਰੋਗੇ, ਪਰ ਉਸ ਦਾ ਕ੍ਰੈਡਿਟ ਜੋ ਹੈ ਉਹ ਕੋਈ ਹੋਰ ਲੈ ਕੇ ਜਾ ਸਕਦਾ ਹੈ, ਜਾਂ ਫਿਰ ਤੁਹਾਡਾ ਕੰਮ ਦੀ ਜਿਹੜੀ ਪੋਸਟ ਹੈ ਉਹ ਥੋੜੀ ਜਿਹੀ ਤੁਹਾਡੀ ਡੀਗ੍ਰੇਡ ਹੋ ਸਕਦੀ ਹੈ, ਨੀਚੇ ਜਾ ਸਕਦੀ ਹੈ। ਇਹ ਬੁਰੀ ਖਬਰ ਹੈ ਇਸ ਹਫਤੇ। ਸਾਫ਼ ਸਪਸ਼ਟ ਤੌਰ ਤੇ ਮੈਂ ਤੁਹਾਨੂੰ ਕਹਾਂ ਤਾਂ ਇਸ ਹਫਤੇ ਤੁਹਾਨੂੰ ਕਾਫੀ ਨਿਰਾਸ਼ਤਾ ਹੋਣ ਵਾਲੀ ਹੈ। ਕੰਮ ਤੁਸੀਂ ਕਰੋਗੇ, ਪਰ ਫਿਰ ਵੀ ਤੁਹਾਨੂੰ ਉਸ ਦੇ ਬਦਲੇ ਕੋਈ ਇੰਨਾ ਵਧੀਆ ਰਿਜ਼ਲਟ ਨਹੀਂ ਮਿਲੇਗਾ। ਹਫਤੇ ਦੇ ਅਖੀਰ ਵਿੱਚ ਯਾਨੀ ਕਿ 11 ਤੋਂ ਲੈ ਕੇ 15 ਜਨਵਰੀ ਦੇ ਵਿੱਚ ਤੁਹਾਡਾ ਕਿਸੇ ਆਪਣੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਜਾਣ ਦਾ ਯੋਗ ਬਣ ਰਿਹਾ ਹੈ, ਜਾਂ ਫਿਰ ਤੁਹਾਡੇ ਘਰ ਵਿੱਚ ਤੁਹਾਡਾ ਕੋਈ ਦੋਸਤ ਜਾਂ ਰਿਸ਼ਤੇਦਾਰ ਆ ਸਕਦਾ ਹੈ। ਇਸ ਹਫਤੇ ਜੇਕਰ ਤੁਸੀਂ ਕੋਈ ਵੀ ਟ੍ਰਾਂਜੈਕਸ਼ਨ ਪੈਸਿਆਂ ਦੇ ਮਾਮਲੇ ਵਿੱਚ ਆਨਲਾਈਨ ਕਰਦੇ ਹੋ ਤਾਂ ਤੁਹਾਨੂੰ ਬੜੀ ਹੀ ਸਾਵਧਾਨੀ ਵਰਤਣੀ ਹੈ, ਨਹੀਂ ਤਾਂ ਤੁਹਾਡੇ ਗਲਤ ਟ੍ਰਾਂਜੈਕਸ਼ਨ ਦੇ ਕਾਰਨ ਤੁਸੀਂ ਕਿਸੇ ਨੁਕਸਾਨ ਤੁਹਾਨੂੰ ਹੋ ਸਕਦਾ ਹੈ, ਕਿਸੇ ਵੀ ਪਰੇਸ਼ਾਨੀ ਵਿੱਚ ਤੁਸੀਂ ਫਸ ਸਕਦੇ ਹੋ। ਵਿਵਾਹਿਕ ਜੀਵਨ ਦੀ ਗੱਲ ਕਰੀਏ, ਭਾਵੇਂ ਤੁਸੀਂ ਪਤੀ ਪਤਨੀ ਹੋ ਜਾਂ ਪ੍ਰੇਮੀ ਪ੍ਰੇਮਿਕਾ, ਤਾਂ ਤੁਹਾਨੂੰ ਦੱਸ ਦਈਏ, ਵੈਸੇ ਤਾਂ ਤੁਹਾਡੀ ਥੋੜੀ ਜੀ ਮੈਂਟਲ ਪ੍ਰੋਬਲਮ ਚੱਲ ਰਹੀ ਹੈ ਆਪਣੇ ਪਾਰਟਨਰ ਦੇ ਨਾਲ, ਪਰ ਇਸ ਹਫਤੇ ਤੁਹਾਡਾ ਪਾਰਟਨਰ ਤੁਹਾਡੇ ਨਾਲ ਖੜਾ ਰਹੇਗਾ। ਪਾਰਟਨਰ ਤੁਹਾਡਾ ਜਿਹੜਾ ਹੈ ਇਸ ਹਫਤੇ ਤੁਹਾਨੂੰ ਖੁਸ਼ ਕਰ ਸਕਦਾ ਹੈ, ਤੁਹਾਡੇ ਕੰਮ ਵਿੱਚ ਤੁਹਾਨੂੰ ਹੈਲਪ ਕਰ ਸਕਦਾ ਹੈ। ਬਸ ਇੰਨਾ ਸਮਝ ਲਓ ਕਿ ਇਸ ਹਫਤੇ ਪਾਰਟਨਰ ਵੱਲੋਂ ਤੁਹਾਨੂੰ ਵਧੀਆ ਸਹਿਯੋਗ ਮਿਲਣ ਵਾਲਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਲਿਬਰਾ ਯਾਨੀ ਕਿ ਤੁਲਾ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਤੁਹਾਡੇ ਹਫਤੇ ਦੀ ਸ਼ੁਰੂਆਤ ਵਿੱਚ ਹੀ ਤੁਸੀਂ ਕਿਸੇ ਪਾਰਟੀ ਜਾਂ ਫੰਕਸ਼ਨ ਦੇ ਜਾਣ ਦੇ ਤੁਹਾਡੇ ਯੋਗ ਬਣ ਰਹੇ ਹਨ। ਇਸ ਹਫਤੇ ਤੁਸੀਂ ਕਾਰਜ ਜਿਹੜਾ ਤੁਹਾਡਾ ਹੈ, ਕਾਰਜ ਖੇਤਰ ਸੰਬੰਧੀ ਕੋਈ ਚੀਜ਼ ਦੀ ਪਰਚੇਜ਼, ਖਰੀਦੀ ਕਰ ਸਕਦੇ ਹੋ, ਜਿਸ ਤਰ੍ਹਾਂ ਕਿ ਮੋਬਾਈਲ ਹੋ ਗਿਆ, ਇਲੈਕਟ੍ਰੋਨਿਕ ਕੋਈ ਚੀਜ਼ ਹੋ ਗਈ, ਇਸ ਤਰ੍ਹਾਂ ਦੀ ਚੀਜ਼ਾਂ ਤੇ ਤੁਹਾਡਾ ਖਰਚਾ ਹੋ ਸਕਦਾ ਹੈ। ਇਸ ਹਫਤੇ ਤੁਹਾਡੀ ਸਿਹਤ ਵਿੱਚ ਸੁਧਾਰ ਆਏਗਾ, ਤੁਸੀਂ ਪੋਜ਼ਿਟਿਵ ਵੇ ਵਿੱਚ ਨਜ਼ਰ ਆਓਗੇ। ਇਸ ਹਫਤੇ ਜਿਹੜੀ ਤੁਹਾਡੀ ਰੂਟੀਨ ਹੈ ਉਹ ਬਿਲਕੁਲ ਵਧੀਆ ਹੋ ਜਾਏਗੀ। ਤੁਸੀਂ ਕੋਈ ਜਿਮ ਜਾਂ ਕੋਈ ਡਾਈਟ, ਐਕਸਰਸਾਈਜ਼ ਫੋਲੋ ਕਰਨ ਵਾਲੇ ਹੋ। ਇਸ ਹਫਤੇ ਤੁਸੀਂ ਆਪਣੇ ਕਿਸੇ ਪੁਰਾਣੇ ਜੋ ਕੋਈ ਵਾਦ ਵਿਵਾਦ ਚੱਲ ਰਿਹਾ ਹੈ, ਕੋਈ ਤੁਹਾਡੀ ਪੁਰਾਣੀ ਡੀਲ ਹੈ, ਉਸ ਨੂੰ ਤੁਸੀਂ ਹੱਲ ਕਰਨ ਦਾ, ਸੋਲਵ ਕਰਨ ਦੀ ਕੋਸ਼ਿਸ਼ ਕਰੋਗੇ, ਜਾਂ ਫਿਰ ਤੁਹਾਡੀ ਕੋਈ ਕਿਸੇ ਕਲਾਇੰਟ ਨੂੰ ਮਿਲ ਕੇ ਤੁਸੀਂ ਤੁਹਾਡੇ ਵਿੱਚ ਕੋਈ ਵਾਦ ਵਿਵਾਦ ਚੱਲ ਰਿਹਾ ਸੀ, ਉਸ ਨੂੰ ਵੀ ਤੁਸੀਂ ਸੁਲਝਾਉਣ ਦੀ ਕੋਸ਼ਿਸ਼ ਕਰੋਗੇ। ਕਹਿਣ ਦਾ ਭਾਵ ਕਿ ਇਸ ਹਫਤੇ ਤੁਸੀਂ ਬਿਜ਼ੀ ਰਹਿਣ ਵਾਲੇ ਹੋ। ਇਸ ਤੋਂ ਇਲਾਵਾ ਤੁਸੀਂ ਸੋਨਾ, ਗਹਿਣੇ, ਕੱਪੜੇ ਆਪਣੇ ਘਰ ਵਾਸਤੇ ਵੀ ਖਰੀਦਣ ਵਾਲੇ ਹੋ, ਐਸਾ ਯੋਗ ਨਜ਼ਰ ਆ ਰਿਹਾ ਹੈ। ਪੈਸਿਆਂ ਦੀ ਸਥਿਤੀ ਬਾਰੇ ਗੱਲ ਕਰੀਏ ਤਾਂ ਪੈਸਿਆਂ ਦੀ ਸਥਿਤੀ ਤੁਹਾਡੀ ਇਸ ਹਫਤੇ ਅੱਛੀ ਹੈ, ਬਹੁਤ ਵਧੀਆ ਯੋਗ ਦੇ ਨਜ਼ਰ ਆ ਰਹੇ ਹਨ। ਕੰਮ ਦੀ ਸਥਿਤੀ ਵੀ ਅੱਛੀ ਹੈ, ਲਵ ਰਿਲੇਸ਼ਨਸ਼ਿਪ ਦੀ ਵੀ ਸਥਿਤੀ ਅੱਛੀ ਹੈ। ਕੁੱਲ ਮਿਲਾ ਕੇ ਤੁਲਾ ਰਾਸ਼ੀ ਵਾਲਿਆਂ ਵਾਸਤੇ ਇਹ ਹਫਤਾ ਲਾਭਕਾਰੀ ਜਾਣ ਵਾਲਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵ੍ਰਿਸ਼ਚਿਕ ਰਾਸ਼ੀ ਯਾਨੀ ਕਿ ਸਕੋਰਪੀਓ ਵਾਲਿਆਂ ਦੀ। ਤਾਂ ਦੇਖੋ ਜੀ, ਤੁਹਾਡੇ ਵਾਸਤੇ 9 ਜਨਵਰੀ ਤੋਂ ਲੈ ਕੇ 15 ਜਨਵਰੀ ਤੱਕ ਦਾ ਸਮਾਂ ਜਿਹੜਾ ਹੈ ਉਹ ਮਿਲਿਆ ਜੁਲਿਆ ਰਹਿਣ ਵਾਲਾ ਹੈ। ਤੁਹਾਨੂੰ ਆਪਣੀ ਸਿਹਤ ਬਾਰੇ ਧਿਆਨ ਰੱਖਣਾ ਹੈ। ਇਸ ਹਫਤੇ ਤੁਹਾਨੂੰ ਗਲੇ ਦੀ ਸਮੱਸਿਆ, ENT ਦੀ, ਪੇਟ ਦੀ ਸਮੱਸਿਆ ਰਹਿ ਸਕਦੀ ਹੈ। ਡਾਕਟਰਾਂ ਦੇ ਕੋਲ ਤੁਹਾਨੂੰ ਜਾਣਾ ਪੈ ਸਕਦਾ ਹੈ, ਆਪਣੇ ਟੈਸਟ ਕਰਵਾਉਣੇ ਤੁਹਾਨੂੰ ਇਸ ਹਫਤੇ ਪੈ ਸਕਦੇ ਹਨ। ਕਰੀਅਰ ਸੰਬੰਧੀ ਗੱਲ ਕਰੀਏ ਤਾਂ ਇਹ ਹਫਤਾ ਤੁਹਾਡੇ ਵਾਸਤੇ ਬਹੁਤ ਅੱਛਾ ਰਹਿਣ ਵਾਲਾ ਹੈ। ਕੋਈ ਗ੍ਰਾਹਕ ਆ ਕੇ ਤੁਹਾਨੂੰ ਕੋਈ ਵਧੀਆ ਨਿਊਜ਼, ਵਧੀਆ ਖੁਸ਼ਖਬਰੀ ਦੇ ਸਕਦਾ ਹੈ। ਕੰਮ ਦੇ ਮਾਮਲੇ ਵਿੱਚ ਤੁਹਾਨੂੰ ਕਿਸੇ ਦੂਸਰੇ ਸ਼ਹਿਰ ਵੀ ਜਾਣਾ ਪੈ ਸਕਦਾ ਹੈ। ਜੇਕਰ ਅਸੀਂ ਗੱਡੀ ਜਾਂ ਵਾਹਨ ਦੀ ਗੱਲ ਕਰੀਏ ਤਾਂ ਗੱਡੀ, ਮੋਬਾਈਲ ਜਾਂ ਇਲੈਕਟ੍ਰੋਨਿਕ ਚੀਜ਼ਾਂ ਦੇ ਉੱਤੇ ਤੁਹਾਡਾ ਖਰਚਾ ਹੋ ਸਕਦਾ ਹੈ ਜਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਇਸ ਹਫਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਗੱਡੀ ਚਲਾਉਂਦੇ ਹੋ ਤਾਂ ਹਲਕਾ ਜਿਹਾ ਇਸ ਹਫਤੇ ਤੁਹਾਡੀ ਗੱਡੀ ਤੇ ਡੈਂਟ ਲੱਗ ਸਕਦਾ ਹੈ। ਇਸ ਕਰਕੇ ਭੀੜ ਭਾੜ ਵਾਲੀ ਜਗ੍ਹਾ ਤੇ ਤੁਸੀਂ ਗੱਡੀ ਚਲਾਉਣ ਵਾਲੇ ਵੇਲੇ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਬਾਕੀ ਜਿਹੜਾ ਪਰਿਵਾਰਿਕ ਮਾਤਾ ਪਿਤਾ ਜਾਂ ਭੈਣ ਭਰਾ ਨਾਲ ਤੁਹਾਡਾ ਥੋੜਾ ਜਿਹਾ ਵਾਦ ਵਿਵਾਦ ਇਸ਼ੂ ਚੱਲ ਰਿਹਾ ਸੀ, ਉਹ ਇਸ ਹਫਤੇ ਤੁਸੀਂ ਸਾਰੇ ਮਿਲ ਕੇ ਬੈਠ ਕੇ ਉਸ ਨੂੰ ਸੋਲਵ ਕਰਨ ਦੇ ਯੋਗ ਬਣ ਰਹੇ ਹਨ। ਪਤੀ ਪਤਨੀ ਵਾਸਤੇ ਵੀ ਵਿਵਾਹਿਕ ਜੀਵਨ ਤੁਹਾਡਾ ਜਿਹੜਾ ਹੈ ਇਸ ਹਫਤੇ ਅੱਛਾ ਚੱਲਣ ਵਾਲਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਧਨੂ ਯਾਨੀ ਕਿ ਸੈਜੀਟੇਰੀਅਸ। ਤਾਂ ਦੇਖੋ ਜੀ, ਤੁਹਾਨੂੰ 9 ਤੋਂ ਲੈ ਕੇ 15 ਜਨਵਰੀ ਦੇ ਵਿੱਚ ਤੁਹਾਡਾ ਪਾਰਟਨਰ ਤੁਹਾਨੂੰ ਆਪਣੇ ਕਾਰਜ ਖੇਤਰ ਸੰਬੰਧੀ ਕੋਈ ਸ਼ੁਭ ਸੂਚਨਾ ਦੇ ਸਕਦਾ ਹੈ ਜਾਂ ਫਿਰ ਤੁਹਾਨੂੰ ਆਪਣੇ ਕਾਰਜ ਖੇਤਰ ਵਿੱਚ ਜਿੱਥੇ ਤੁਸੀਂ ਕੰਮ ਕਰਦੇ ਹੋ, ਜਿੱਥੇ ਤੁਸੀਂ ਆਫਿਸ ਕੰਮ ਕਰਦੇ ਹੋ, ਤਾਂ ਤੁਹਾਨੂੰ ਕੋਈ ਸਰਪ੍ਰਾਈਜ਼ ਵਾਲੀ ਸੂਚਨਾ ਮਿਲ ਸਕਦੀ ਹੈ। ਇਸ ਹਫਤੇ ਤੁਹਾਨੂੰ ਕੰਮ ਸੰਬੰਧੀ ਕਿਸੇ ਵੱਡੇ ਸ਼ਹਿਰ ਵਿੱਚ ਯਾਤਰਾ ਕਰਨੀ ਪੈ ਸਕਦੀ ਹੈ। ਸਰਕਾਰੀ ਕੰਮ ਦਾ ਕੋਈ ਵਾਦ ਵਿਵਾਦ ਜਾਂ ਕੋਈ ਨੋਟਿਸ ਜਾਂ ਫਿਰ ਤੁਹਾਡਾ ਬੈਂਕ ਦਾ ਮਾਮਲਾ ਜਾਂ ਕੋਈ ਚੈੱਕ ਬਾਉਂਸ ਦਾ ਜੇ ਤੁਹਾਡਾ ਕੋਈ ਜੋ ਮਾਮਲਾ ਚੱਲ ਰਿਹਾ ਹੈ, ਉਸ ਦਾ ਵੀ ਹੱਲ ਇਸ ਹਫਤੇ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਹਫਤੇ ਜੇਕਰ ਤੁਸੀਂ ਕਿਸੇ ਨਦੀ, ਪਹਾੜ ਵਾਲੀ ਜਗ੍ਹਾ ਤੇ ਜਾਣ ਦਾ ਪ੍ਰੋਗਰਾਮ ਬਣਾ ਸਕਦੇ ਹੋ ਤਾਂ ਉੱਥੇ ਤੁਹਾਨੂੰ ਕੋਈ ਪਰੇਸ਼ਾਨੀ ਆ ਸਕਦੀ ਹੈ। ਇਸ ਕਰਕੇ ਹੋ ਸਕੇ ਤਾਂ ਉਸ ਨੂੰ ਟਾਲਣ ਦਾ ਪ੍ਰੋਗਰਾਮ ਬਣਾਓ। ਕਹਿਣ ਦਾ ਭਾਵ ਟਾਲਣ ਦੀ ਕੋਸ਼ਿਸ਼ ਕਰੋ। ਵੈਵਾਹਿਕ ਜੀਵਨ ਦੀ ਗੱਲ ਕਰੀਏ ਤਾਂ ਤੁਹਾਡਾ ਪਾਰਟਨਰ ਤੁਹਾਨੂੰ ਕੋਈ ਖੁਸ਼ਖਬਰੀ ਦੇ ਸਕਦਾ ਹੈ ਜਾਂ ਤੁਹਾਡੇ ਦੋਨੋਂ ਹਸਬੈਂਡ ਵਾਈਫ ਦੀ ਪਰਸਨਲ ਚੀਜ਼ਾਂ ਵਿੱਚ ਵੀ ਤੁਹਾਨੂੰ ਕੋਈ ਦੋਨੋਂ ਆਪਸ ਵਿੱਚ ਕੋਈ ਖੁਸ਼ਖਬਰੀ ਤੁਸੀਂ ਇੱਕ ਦੂਜੇ ਨੂੰ ਦੇ ਸਕਦੇ ਹੋ। ਕੁੱਲ ਮਿਲਾ ਕੇ ਧਨੂ ਰਾਸ਼ੀ ਵਾਲਿਆਂ ਵਾਸਤੇ ਇਹ ਹਫਤਾ ਅੱਛਾ ਹੈ। ਬਸ ਨਦੀ ਪਹਾੜ ਤੇ ਜਾਣ ਦਾ ਜਿਹੜਾ ਪ੍ਰੋਗਰਾਮ ਹੈ, ਉਹ ਤੁਹਾਨੂੰ ਟਾਲਣਾ ਪਵੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੈਪਰੀਕੋਨ ਯਾਨੀ ਕਿ ਮਕਰ ਰਾਸ਼ੀ ਵਾਲਿਆਂ ਵਾਸਤੇ। ਤਾਂ ਦੇਖੋ ਜੀ, ਤੁਹਾਡਾ ਇਸ ਹਫਤੇ ਵਾਹਨ ਯਾਨੀ ਕਿ ਗੱਡੀ ਤੇ ਖਰਚਾ ਹੋ ਰਿਹਾ ਹੈ। ਮਾਤਾ ਪਿਤਾ ਦੇ ਸਿਹਤ ਦੇ ਉੱਤੇ ਥੋੜਾ ਖਰਚਾ ਦਿਖ ਰਿਹਾ ਹੈ ਹੋਣ ਦਾ, ਤੁਹਾਡੇ ਇਸ ਦੇ ਯੋਗ ਬਣ ਰਹੇ ਹਨ। ਮਾਤਾ ਪਿਤਾ ਸੰਬੰਧੀ ਸਿਹਤ ਵਿੱਚ ਥੋੜੀ ਪਰੇਸ਼ਾਨੀ ਆ ਸਕਦੀ ਹੈ, ਜਿਸ ਕਰਕੇ ਤੁਹਾਨੂੰ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ ਪੈ ਸਕਦਾ ਹੈ ਤੇ ਥੋੜੇ ਟੈਸਟ ਵੀ ਕਰਵਾਉਣੇ ਪੈ ਸਕਦੇ ਹਨ। ਸਰਕਾਰੀ ਕੰਮਾਂ ਵਿੱਚ ਤੁਹਾਨੂੰ ਅਸਫਲਤਾ ਮਿਲ ਸਕਦੀ ਹੈ ਜਾਂ ਕੋਈ ਡੀਲ ਜੋ ਹੈ ਉਹਦੇ ਵਿੱਚ ਵੀ ਤੁਹਾਨੂੰ ਅਸਫਲਤਾ ਮਿਲਣ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਪਾਰਟਨਰ ਜੋ ਹੈ ਤੁਹਾਡਾ, ਉਸ ਦੇ ਪਰਿਵਾਰ ਵੱਲੋਂ ਤੁਹਾਨੂੰ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਪੈਸਿਆਂ ਦੀ ਜਿਹੜੀ ਸਥਿਤੀ ਹੈ, ਇਸ ਵਾਰੀ ਥੋੜੀ ਮਿਲੇ ਜੁਲੇ ਵਾਲੀ ਨਜ਼ਰ ਆ ਰਹੀ ਹੈ। ਕਹਿਣ ਦਾ ਭਾਵ ਕਿ ਥੋੜੇ ਖਰਚੇ ਰਹਿਣਗੇ, ਮੈਡੀਕਲ ਦੇ ਉੱਤੇ ਥੋੜੇ ਖਰਚੇ ਰਹਿਣਗੇ, ਥੋੜੇ ਤੁਹਾਡੇ ਇੰਸ਼ੋਰੈਂਸ ਦੇ ਉੱਤੇ ਵੀ ਖਰਚਾ ਆ ਸਕਦਾ ਹੈ, ਪਰਿਵਾਰ ਦੇ ਉੱਤੇ ਵੀ ਖਰਚਾ ਆਉਣ ਦੇ ਯੋਗ ਬਣ ਰਹੇ ਹਨ। ਇੰਨਾ ਸਮਝ ਕੇ ਚੱਲੋ ਕਿ ਇਹ ਹਫਤਾ ਤੁਹਾਡਾ ਥੋੜਾ ਬਿਜ਼ੀ ਰਹਿਣ ਵਾਲਾ ਹੈ। ਕੰਮ ਕਾਰਜ ਖੇਤਰ ਸੰਬੰਧੀ, ਕੈਰੀਅਰ ਸੰਬੰਧੀ ਗੱਲ ਕਰੀਏ ਤਾਂ ਇਹ ਹਫਤਾ ਤੁਹਾਡਾ ਨਾਰਮਲ ਰਹਿਣ ਵਾਲਾ ਹੈ। ਜਿਸ ਤਰ੍ਹਾਂ ਤੁਸੀਂ ਬਿਜ਼ੀ ਰੂਟੀਨ ਤੁਹਾਡੀ ਚੱਲ ਰਹੀ ਹੈ, ਉਸੇ ਤਰ੍ਹਾਂ ਹੀ ਚੱਲਦੀ ਰਹੇਗੀ। ਲਵ ਰਿਲੇਸ਼ਨਸ਼ਿਪ ਦੀ ਗੱਲ ਕਰੀਏ ਤਾਂ ਤੁਹਾਡੇ ਪਾਰਟਨਰ ਦਾ ਜਿਹੜਾ ਪਰਿਵਾਰ ਹੈ, ਉਸ ਵੱਲੋਂ ਤੁਹਾਨੂੰ ਕੋਈ ਸ਼ੁਭ ਸੂਚਨਾ, ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੁੰਭ ਰਾਸ਼ੀ ਯਾਨੀ ਕਿ ਐਕੁਏਰੀਅਸ ਵਾਲਿਆਂ ਦੀ। ਤਾਂ ਦੇਖੋ ਜੀ, 9 ਤੋਂ 15 ਜਨਵਰੀ ਤੱਕ ਤੁਹਾਡਾ ਜੋ ਵਿਦੇਸ਼ੀ ਸੰਬੰਧੀ ਜੇਕਰ ਕੋਈ ਕੰਮ ਹੈ ਤਾਂ ਉਹਦੇ ਵਿੱਚ ਤੁਹਾਨੂੰ ਅਸਫਲਤਾ ਮਿਲ ਸਕਦੀ ਹੈ। ਕਿਧਰੇ ਤੁਸੀਂ ਇੰਟਰਵਿਊ ਦਿੱਤਾ ਹੋਇਆ ਹੈ ਜਾਂ ਕੁਝ ਅਪਲਾਈ ਕੀਤਾ ਹੋਇਆ ਹੈ ਤਾਂ ਇਸ ਹਫਤੇ ਤੁਹਾਨੂੰ ਅਸਫਲਤਾ ਮਿਲ ਸਕਦੀ ਹੈ। ਬਸ ਇੰਨਾ ਸਮਝ ਲਓ ਕਿ ਜ਼ੋਰ ਦਾ ਝਟਕਾ ਹੌਲੀ ਜਿਹਾ ਲੱਗਣ ਵਾਲਾ ਹੈ, ਯਾਨੀ ਕਿ ਤੁਹਾਡਾ ਵਾਸਤੇ ਇਹ ਹਫਤਾ ਥੋੜਾ ਅੱਛਾ ਨਹੀਂ ਹੈ। ਇਸ ਹਫਤੇ ਤੁਹਾਡੀ ਗੱਡੀ ਤੇ ਕੋਈ ਚਲਾਨ ਲੱਗ ਸਕਦਾ ਹੈ, ਕਿਸੇ ਪੈਨਲਟੀ ਦੇ ਵਿੱਚ ਵਾਸਤੇ ਤੁਹਾਨੂੰ ਪੈਸੇ ਭਰਨੇ ਪੈ ਸਕਦੇ ਹਨ। ਇਸ ਹਫਤੇ ਤੁਹਾਡੇ ਮਾਤਾ ਪਿਤਾ ਜਾਂ ਭੈਣ ਭਰਾ ਨਾਲ ਕੁਝ ਵਾਦ ਵਿਵਾਦ ਰਹਿਣਗੇ। ਤੁਹਾਡਾ ਇਸ ਹਫਤੇ ਜਿਹੜਾ ਹੈ ਸ਼ਾਰਟ ਟੈਂਪਰ ਵਾਲਾ ਬਿਹੇਵੀਅਰ ਰਹਿਣ ਵਾਲਾ ਹੈ। ਬਹੁਤ ਜਲਦੀ ਤੁਹਾਨੂੰ ਹਰ ਇੱਕ ਗੱਲ ਤੇ ਗੁੱਸਾ ਆ ਸਕਦਾ ਹੈ। ਛੋਟੀ ਛੋਟੀ ਗੱਲਾਂ ਤੇ ਤੁਹਾਨੂੰ ਗੁੱਸਾ ਲੱਗ ਸਕਦਾ ਹੈ, ਗੁੱਸਾ ਆ ਸਕਦਾ ਹੈ। ਇਸ ਕਰਕੇ ਪਰਿਵਾਰਿਕ ਮਾਮਲੇ ਵਿੱਚ ਤੁਹਾਡੇ ਵਾਦ ਵਿਵਾਦ ਰਹਿ ਸਕਦੇ ਹਨ ਇਸ ਹਫਤੇ। ਇਸ ਹਫਤੇ ਕਿਸੇ ਫੰਕਸ਼ਨ ਪਾਰਟੀ ਵਿੱਚ ਜਾਣ ਦੇ ਵੀ ਯੋਗ ਬਣ ਰਹੇ ਹਨ। ਇਸ ਹਫਤੇ ਤੁਹਾਡੇ ਪੈਸਿਆਂ ਦਾ ਖਰਚਾ ਹੁੰਦਾ ਵੀ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਤੁਸੀਂ ਆਪਣਾ ਪੈਸਾ ਆਪਣੀ ਕਿਸੇ ਬੁਰੀ ਆਦਤ ਤੇ ਲਗਾ ਸਕਦੇ ਹੋ। ਖਾਣ ਪੀਣ ਦੀਆਂ ਬੁਰੀ ਆਦਤਾਂ ਵਿੱਚ ਵੀ ਤੁਸੀਂ ਇਹ ਖਰਚਾ ਕਰ ਸਕਦੇ ਹੋ। ਕੁੱਲ ਮਿਲਾ ਕੇ ਇਹ ਹਫਤਾ ਕੁੰਭ ਰਾਸ਼ੀਆਂ ਵਾਸਤੇ, ਕੁੰਭ ਰਾਸ਼ੀ ਵਾਲਿਆਂ ਜਾਤਕਾਂ ਵਾਸਤੇ ਸੰਘਰਸ਼ਪੂਰਨ ਰਹਿਣ ਵਾਲਾ ਹੈ। ਹੁਣ ਗੱਲ ਕਰ ਲੈਂਦੇ ਹਾਂ ਆਖਰੀ ਰਾਸ਼ੀ ਯਾਨੀ ਕਿ ਮੀਨ ਰਾਸ਼ੀ ਦੀ। ਤਾਂ ਦੇਖੋ, ਤੁਹਾਡੇ ਹੱਥੋਂ ਇਸ ਹਫਤੇ ਕੋਈ ਦਾਨ ਪੁੰਨ ਦਾ ਕੰਮ ਹੋਏਗਾ।
ਤੁਹਾਡੀ ਸਿਹਤ ਦੇ ਮਾਮਲੇ ਵਿੱਚ ਗੱਲ ਕਰੀਏ ਤਾਂ ਇਸ ਹਫਤੇ ਤੁਹਾਡੇ ਹੱਥਾਂ ਪੈਰਾਂ ਵਿੱਚ ਦਰਦ ਤੁਹਾਨੂੰ ਇਹ ਪਰੇਸ਼ਾਨੀ ਦੇ ਸਕਦਾ ਹੈ। ਅਚਾਨਕ ਤੁਹਾਨੂੰ ਕੋਈ ਹਲਕੀ ਚੋਟ ਲੱਗ ਸਕਦੀ ਹੈ, ਗੁੰਮ ਚੋਟ ਲੱਗ ਸਕਦੀ ਹੈ। ਇਸ ਕਰਕੇ ਹੈਲਥ ਦੇ ਮਾਮਲੇ ਵਿੱਚ, ਸਿਹਤ ਦੇ ਮਾਮਲੇ ਵਿੱਚ ਤੁਹਾਨੂੰ ਆਪਣਾ ਇਸ ਹਫਤੇ ਥੋੜਾ ਧਿਆਨ ਰੱਖਣਾ ਹੈ। ਪੈਸਿਆਂ ਸੰਬੰਧੀ ਗੱਲ ਕਰੀਏ ਤਾਂ 9 ਤੋਂ ਲੈ ਕੇ 15 ਜਨਵਰੀ ਦੇ ਵਿੱਚ ਤੁਹਾਨੂੰ ਕੋਈ ਸ਼ੁਭ ਸੂਚਨਾ ਮਿਲ ਸਕਦੀ ਹੈ ਪੈਸਿਆਂ ਸੰਬੰਧੀ, ਜਾਂ ਤੁਹਾਡਾ ਕੋਈ ਰੁਕਿਆ ਹੋਇਆ ਧਨ ਹੈ, ਉਹ ਤੁਹਾਨੂੰ ਮਿਲ ਸਕਦਾ ਹੈ। ਤੁਹਾਡੇ ਕੰਮ ਦੇ ਬਾਰੇ ਗੱਲ ਕਰੀਏ ਤਾਂ ਤੁਹਾਡੇ ਉੱਤੇ 11 ਜਨਵਰੀ ਤੱਕ ਕੰਮ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਰਹਿਣ ਵਾਲਾ ਹੈ। 9 ਜਨਵਰੀ ਤੋਂ 11 ਜਨਵਰੀ ਤੱਕ ਤਾਂ ਤੁਹਾਡਾ ਸਟਰਗਲ ਵਾਲਾ ਰਹੇਗਾ, ਪਰ 12 ਜਨਵਰੀ ਤੋਂ ਬਾਅਦ ਤੁਹਾਨੂੰ ਜੋ ਤੁਸੀਂ ਕਲਾਇੰਟਾਂ ਨਾਲ ਮਿਲੋਗੇ ਤਾਂ ਤੁਹਾਡੀ ਸਰਾਹਨਾ ਹੋਏਗੀ, ਪ੍ਰਸ਼ੰਸਾ ਹੋਏਗੀ। ਰਿਲੇਸ਼ਨਸ਼ਿਪ ਦੀ ਗੱਲ ਕਰੀਏ ਤਾਂ ਤੁਹਾਡੇ ਪਾਰਟਨਰ ਦਾ ਇਸ ਹਫਤੇ ਕੋਈ ਨੁਕਸਾਨ ਹੋਣ ਦੇ ਯੋਗ ਬਣ ਰਹੇ ਹਨ। ਕੋਈ ਕਿਸੇ ਨਾ ਕਿਸੇ ਕੰਮ ਵਿੱਚ ਧਨ ਦੇ ਜਿਹੜੇ ਹੈ ਪੈਸਿਆਂ ਦਾ ਨੁਕਸਾਨ ਹੋਣ ਦੇ ਯੋਗ ਬਣਦੇ ਦਿਖ ਰਹੇ ਹਨ। ਆਪਣੇ ਪਾਰਟਨਰ ਵਾਸਤੇ ਤੁਸੀਂ ਆਪਣੇ ਘਰ ਦੇ ਸ਼ਾਪਿੰਗ ਕਰ ਸਕਦੇ ਹੋ, ਤੇ ਘਰੇਲੂ ਜਿਹੜੀਆਂ ਜ਼ਰੂਰੀ ਚੀਜ਼ਾਂ ਹਨ ਉਹ ਖਰੀਦ ਸਕਦੇ ਹੋ। ਕਹਿਣ ਦਾ ਭਾਵ ਇਹ ਹੈ ਕਿ ਪਾਰਟਨਰਸ਼ਿਪ, ਲਵ ਰਿਲੇਸ਼ਨਸ਼ਿਪ ਵਿੱਚ ਸਭ ਅੱਛਾ ਹੈ, ਪਰ ਖਰਚਿਆਂ ਦਾ ਥੋੜਾ ਯੋਗ ਹੈ। ਸੋ ਇਹ ਸੀ ਅੱਜ 12 ਰਾਸ਼ੀਆਂ ਦਾ ਰਾਸ਼ੀਫਲ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਇਸ ਦੇ ਨਾਲ ਨਾਲ ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।